ਲਾਈਆਂ ਬਾਈ ਨੇ ਬਾਈ ਐਵੇਂ ਤਾਂ ਵਾਲੀ ਪਾਏਗਾ। ਧੁੱਪ ਵਾਲੀ ਪੈਂਦੀ ਹੈ। ਬੱਕਰੀ ਦਿਖਾਈਏ।
ਆਪ ਜੋ ਆਪਣਾ
ਲੱਖ ਨਾਲ ਸਲਾਂਸਰ ਲੱਗ ਗਿਆ। ਇਹ ਲੋਹੀ ਲੋਹਾ ਰੰਗ ਇਹਦਾ।
ਇੱਧਰ ਨੂੰ ਮੜਾ ਹਾਂਜੀ ਦੁਬਾਰਾ ਭਾਈ।
ਹਾਂ ਹਾਂ ਹਾਂ, ਲੋਹਾ ਰੰਗ ਇਹਦਾ।
ਬੰਦ ਕਰ ਦੇ। ਮੇਰੇ ਮੇਖ ਨਹੀਂ ਲੱਗਿਆ। ਲਾਈ ਨਹੀਂ। ਹੂੰ, ਉਹ ਤਾਂ ਪਤਾ ਨਹੀਂ ਲੱਗਦਾ ਕਦੋਂ ਕੱਟੇ ਜਾਂਦੇ ਭੈਣ ਦੇ।
ਇਹ ਇਹਦਾ ਇਹਦਾ ਦਿਖਾਈ ਬੱਕਰੀ ਕਰੀਆਂ ਇਹਨੂੰ ਦੇਖੀਏ। ਕਿੰਨੀ ਹੋ ਹਾਈਟ, ਕਿੰਨੀ ਹੋ ਇਹਦੀ, ਕਿੰਨੀ ਹੋ ਇਹਦੀ?
ਐਡ ਮੰਤਰੀ ਕਿੰਨੀ ਹੋਈ ਦੀ?
ਮੰਤਰੀ
ਚਾਲੀ ਦਾ ਹੋਊ
ਚਾਲੀ ਤਾਂ ਨਹੀਂ ਹੈ
ਸਾਰੀ ਜਾਲੀ
ਹੈ, ਚਾਲੀ ਦਾ ਹੋਊ।
ਹੋਊਗੀ ਬਾਈ ਚਾਲੀ।
ਹਾਂ, ਪੰਤਾਲੀ।
ਹੈ ਬੱਤੀ ਬੱਤੀ ਕੁ ਇੰਚ ਦੀ ਬੱਕਰੀ ਆ।
ਉਸ ਕੋ ਕੋਈ ਚੱਕਰ ਨਹੀਂ।
ਅੱਛਾ ਹਾਂ,
ਮੈਂ ਕਹਿੰਦਾ ਮੈਂ ਲੈ ਜਾਓ, ਬੁੜਾ ਨਹੀਂ ਮੰਨ ਰਿਹਾ,
ਬੁੜਾ ਫਿਰ ਅੜਬਾ ਥੋੜਾ ਜਿਹਾ ਨੂੰ ਮਨਾਣਾ।
ਪੁਰਾਣਾ ਬੰਦਾ ਹੈ।
ਯਾਰ ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਾਂ, ਹੁਣ ਛੇਲੇ ਵੀ ਹੈ ਨਹੀਂ, ਸੂਣ ਵਾਲੀ ਵੀ ਹੈ ਨਹੀਂ, ਗੱਲ ਤਾਂ ਇਹ ਹੈ ਨਾ।
ਹਾਂ, ਮੈਂ ਭਰਨਾ ਵੀ ਗੱਡੀ 'ਚ ਰੱਖਿਆ ਯਾਰ।
ਮੈਂ ਕਿਹੜਾ ਯਾਰ ਉਦਾਂ ਹੀ, ਮੈਂ ਕਿਹੜਾ ਫਾਰਮ ਵਾਲਾ, ਮੇਰੇ ਕੋਲ ਘੱਟੋ ਘੱਟ ਸੌ ਬੱਕਰੀ ਖੜੀ, ਠੀਕ ਹੈ ਨਹੀਂ? ਜਿਹੜਾ ਬੰਦਾ ਉਹਨੂੰ ਕਹਿੰਦਾ ਹੁੰਦਾ ਹਾਂ ਵੀ ਠੀਕ ਹੈ, ਇਹਨੂੰ ਕਿਹੜਾ ਪਤਾ ਹੈਗਾ ਫਾਰਮ ਵਾਲਾ ਆਇਆ ਹੋਇਆ, ਚਲੋ ਤੋਰ ਦੋ, ਕੋਈ ਗੱਲ ਨਹੀਂ ਹੈਗੀ, ਠੀਕ ਨਹੀਂ ਭਾਜੀ?
ਹੂੰ
ਆਪਾਂ ਨੇ ਯਾਰ ਆਪਾਂ ਨੇ ਆਪਾਂ ਨੂੰ ਚੱਕਰ ਥੋੜਾ ਕੋਈ ਹੈਗਾ ਯਾਰ।
ਅੱਗੇ ਥੋੜਾ
ਸਾਡੇ ਤਾਂ ਇੱਕੀ ਬਾਈ ਹਜ਼ਾਰ ਰੁਪਏ ਲੈਂਦੇ ਤਾਂ ਦੇਖੋ, ਠੀਕ ਹੈ, ਨਹੀਂ ਤਾਂ ਫਿਰ ਹੋਰ ਦੇਖੀਏ, ਗੱਲ ਖਤਮ, ਠੀਕ ਹੈ ਨਹੀਂ? ਆਪਣੇ ਕੋਲ ਸਿੱਧੀ ਗੱਲ, ਇੰਨਾ ਟਾਈਮ ਥੋੜਾ ਹੈਗਾ।
ਉਹ ਬਾਬਾ ਆ ਓਏ,
ਜਿਹੜਾ ਦੇਣੀ ਜਾਂ ਗੱਲ ਖਤਮ ਯਾਰ, ਜੇ
ਬਾਬਾ
ਉਹ ਬ- ਗੱਡੀ 'ਚ ਬਹਿੰਦੇ ਯਾਰ।
ਦੇਣੀ ਤਾਂ ਗੱਲ ਕਰਨੀ ਤਾਂ ਜਾਈਏ ਬਸ, ਇੰਨਾ ਟਾਈਮ ਥੋੜਾ ਸਾਡੇ ਕੋਲ ਹੈਗਾ ਯਾਰ। ਤੇਰੇ ਸਾਹਮਣੇ ਫੋਨ ਆਈ ਜਾਂਦਾ ਆ।
ਦੇਣੀ ਆ ਕਿ ਨਹੀਂ ਦੇਣੀ ਬੱਕਰੀ?
ਮੈਂ ਤਾਂ ਤੁਹਾਨੂੰ ਦੱਸਦਾ ਲਾ ਦੇਣੀ ਨਹੀਂ ਬਾਬੇ ਨੇ ਬੱਕਰੀ ਦੇਣੀ ਨਹੀਂ ਹੈਗੀ ਮੇਰੇ ਹਿਸਾਬ ਨਾਲ।
ਇੱਧਰ ਦੇਣੀ ਨਹੀਂ
ਲਾਸਟ ਲਾਸਟ ਨਹੀਂ ਦੇਣੀ ਨਹੀਂ ਹੈਗੀ, ਵੇਚਦਾ ਨਹੀਂ
ਦੇਣੀ ਦਾ ਸਹੀ ਫਿਰ ਤਾਂ ਕਹਾਣੀ ਪੈ ਗਿਆ ਫਿਰ।
ਹਾਂ, ਇਹ ਕਿਹੜਾ ਕੋਈ ਗਲਤ ਗੱਲ ਆ।
ਠੀਕ ਵੀ ਮੰਨਦੇ ਯਾਰ, ਮੰਨਦੇ, ਚਲੋ ਮੰਨਦੇ, ਬੱਤੀ ਦੀ ਕਹਿੰਦੇ ਆ, ਇਹਦੇ ਮਗਰ ਹੈਗੀ ਆ। ਕਿੰਨੇ ਦਿਨ ਕਿਸ ਕਿੰਨੇ ਚਿਰ ਹੋ ਗਏ ਇਹਨੂੰ ਲੱਗੀ ਨੂੰ, ਲੱਗੀ ਨੂੰ ਕਿੰਨਾ ਚਿਰ ਹੋ ਗਿਆ? ਫਿਰ ਮਹੀਨੇ ਦੀ ਕਿਆ ਗਿਣਤੀ ਆ?
ਨਹੀਂ, ਮੈਂ ਕਿਹੜਾ ਤੈਨੂੰ ਕਹਿਣਾ, ਮੈਂ ਤਾਂ ਤੈਨੂੰ ਆਪ ਕਹਿਣਾ, ਮੈਂ ਤਾਂ ਫੰਡਰ ਮੰਨ ਕੇ ਦੇਣੀ ਆ ਇਹ।
ਮੈਂ ਨਹੀਂ ਵੈਸੇ ਮੈਂ ਗੱਲ ਕਰਦਾ ਨਹੀਂ, ਉਹ ਨਹੀਂ, ਉਹਦੀ ਨਹੀਂ ਹੈਗੀ। ਦੇਖੋ ਜੀ ਕਿਤੇ ਕਿਤੇ ਨਹੀਂ, ਮੈਂ ਸਾ- ਹਾਂਜੀ ਹਾਂਜੀ ਬਸ ਇਹ ਤਾਂ ਗੱਲ ਸਹੀ।
ਮੈਂ ਤਾਂ ਫੰਡਰ ਕਹਿ ਕੇ ਦੇਣੀ ਆ।
ਹਾਂ,
ਹਾਂ, ਮੈਂ ਤੈਨੂੰ ਕਿਹੜਾ ਕਹਿਣਾ ਵੀ ਮੇਮਣੇ ਆ ਢੱਡੀ ਤੋਂ ਉੱਤੇ ਆ ਇਹਦੇ।
ਚਲੋ ਹੋਰ ਦੇਖ ਲੈ ਰਾਜੂ,
ਹਾਂ, ਹੋਰ ਦੇ ਲਓ।
ਦੇਖ ਲੈ ਬਾਈ, ਇਹਦਾ ਦੇਣੀ ਬੱਕਰੀ।
ਕਿੰਨੇ ਲਾਤੇ?
ਉਹ ਕਹੇ ਹੈ ਲਾ ਕੁਛ ਨਹੀਂ ਹੈਗਾ ਯਾਰ।
ਫਿਰ ਲਾ ਕੇ ਤਾਂ ਜਾ ਕੁਛ।
ਉਹ ਦੰ- ਦੰਦਾਂ ਦੀ ਬੱਕਰੀ
ਹੂੰ, ਜੇ ਉਹ ਲਾਵੇਗਾ ਫੇਰ ਹੀ ਦਊ। ਕੁਛ ਤਾਂ ਲਾ ਦੇ, ਜਿੰਨਾ ਬਾਈਆਂ ਨੇ ਕਿਹਾ ਉਨੀ ਲਾ ਦੇ।
ਬਾਈ ਹਜ਼ਾਰ ਦੇ ਦੀ ਲੈ ਬਾਈ ਹਜ਼ਾਰ।
ਆਪਣਾ ਲਾਇਆ ਤਾਂ ਹੈਗਾ, ਇਹਨੂੰ ਪਤਾ ਤਾਂ ਲੱਗਿਆ ਵੀ ਬਾਈ ਹਜ਼ਾਰ ਲਾ ਕੇ ਗਏ ਨੇ।
ਹਾਂ ਲੈ ਫੜ ਤੇਈ ਦੀ ਬੱਕਰੀ ਦੇ।
ਲੈ
ਪੱਚੀ ਕਹਿ ਕੇ ਥੱਲੇ ਨੂੰ ਆਉਂਦਾ ਸਾਡੇ ਆਪ ਤੇ ਗਾਹਾਂ ਜਾਂਦੇ ਹੁੰਦੇ ਆ।
ਫੜ ਜਾ, ਮੈਂ ਕੋਈ ਸੌ ਨਹੀਂ ਦਊ ਯਾਰ। ਤੂੰ ਮੈਂ ਨਹੀਂ ਮੰਗ ਕੇ ਤੂੰ ਤਾਂ ਬੱਚੀ ਦੇ ਬੱਕਰੀ
ਚੱਲ ਠੀਕ ਆ, ਬਾਹਰ ਰਹਿਣ ਦੇ, ਮੈਂ ਮੈਂ ਨਹੀਂ ਦੇਣੀ ਆ, ਨਹੀਂ ਦੇਣੀ ਹੈਗੀ
ਆ ਫੜ ਪੱਚੀ ਦੀ।
ਛੱਬੀ ਦੀ ਬੱਕਰੀ ਦੇ।
ਨਾ। ਨਹੀਂ, ਤੈਨੂੰ ਕਿਹਾ
ਕਿੰਨੇ ਮੰਗੇ ਕਿੰਨੇ ਸੀ?
ਇਹ ਹੁਣ ਮੰਗੀ ਜਾਂਦੇ ਛੱਬੀ ਹਜ਼ਾਰ ਦੇ ਲੈਣਾ
ਜਿੰਨੇ ਵੀ ਪੈਂਤੀ ਹਜ਼ਾਰ ਰੁਪਏ ਨੂੰ ਕਿਹਾ ਸੀ, ਉੱਪਰਲਾ ਪੰਜ ਹਜ਼ਾਰ ਰੁਪਇਆ ਅੜਾਤਾ, ਮੈਂ ਇਦੋਂ ਥੱਲੇ ਨਹੀਂ ਹੋਣਾ ਤੀਹ ਤੋਂ।
ਬੱਤੀ ਦੀ ਗੱਲ ਹੋਈ, ਬੱਤੀ ਦੀ,
ਹੁਣ ਛੱਬੀ ਲਾਤਾ,
ਤਾਂ ਮਲਾਈ ਜਾਵੇ ਪਿਆ ਲਾਈ ਜਾਵੇ।
ਬੱਤੀ ਦੀ, ਬੱਤੀ ਦੀ, ਬੱਤੀ ਦੀ ਗੱਲ ਹੋਈ ਆ। ਸਤਾਰਾਂ ਹਜ਼ਾਰ ਰੁਪਏ ਦਾ ਲਾ ਗਏ ਆ, ਸਤਾਰਾਂ ਹਜ਼ਾਰ ਰੁਪਏ ਲਾ ਗਏ ਆ, ਬਾਈ ਹਜ਼ਾਰ ਰੁਪਏ ਦਿੰਨੇ ਆ, ਜੇ ਦਿੰਦੇ ਤਾਂ
ਮੰਗਾ ਯਾਰ ਲਾ।
ਹੁਣ ਤਾਂ ਛੱਬੀ
ਦੱਸੋ,
ਨਹੀਂ ਨਹੀਂ,
ਚੱਲ ਕੋਈ
ਲਾਤਾ ਇਹਨੇ।
ਠੀਕ ਨਹੀਂ?
ਨੀ।
ਚਲੋ ਹੁਣ ਆ ਗੱਲ ਤਾਂ ਬਣ ਗਈ ਵੀ ਛੱਬੀ ਹਜ਼ਾਰ ਰੁਪਇਆ ਲਾਤਾ।
ਓਕੇ।
ਹੂੰ।
ਨਾ ਤੂੰ ਬੋਲ, ਗਾਰੰਟੀ ਤੇ ਲੈਣਾ
ਹਾਂ, ਗਾਰੰਟੀ ਦਿੰਦੇ ਆ। ਆਈ ਮ- ਅਗਲੀ ਮੰਡੀ ਨੂੰ ਦੇ ਦੀ ਚਾਲੀ ਹਜ਼ਾਰ ਦੀ ਦੇ
ਕੀ?
ਪੈਸੇ।
ਮੈਂ ਇਹਨਾਂ ਨਾਲ ਵੀ ਹੋਣੀ।
ਨਾ ਨਾ, ਨਗਦ ਨਹੀਂ ਸਵਾਰ।
ਉਹ ਨਹੀਂ ਮਾਰ ਯਾਰ, ਤੇਰਾ ਯਾਰ ਹਸਪਤਾਲ ਕੀ ਖਾਂਦੀ ਖਾਦਾ ਕੀ ਹੈ?
ਜੇ ਗੱਬਣ ਨਹੀਂ ਹੈਗੀ ਤਾਂ ਗੱਬਣ ਕਰਕੇ ਦੇਂਗੇ ਤੈਨੂੰ। ਉਹ ਤਾਂ ਠੀਕ ਆ ਵੀਰੇ,
ਲੰਬੀ ਵੜ ਦੂੰ ਯਾਰ।
ਪਾ ਕੇ ਕੀ ਆਉਂਦੇ ਆ ਇਹ?
ਦੇਖ ਲੈ ਕੋਈ ਨੀ।
ਪਛਾਣ ਆਈ।
ਨਹੀਂ ਚੱਲ ਫੰਡਰ ਕਬਰ ਕਰਨਾ ਦੀ ਯਾਰ। ਫਿਰ ਵੀ ਸਾਡੇ ਬੱਕਰੀ ਕਾ ਬਈ ਲੈਣੀ ਕਿੰਨੇ ਦੀ ਹੈ? ਹੈਂ?
ਬੱਕਰੀ ਘਰ ਇਧਰੋਂ ਮਾੜੀ ਦੇਖ ਕੇ। ਕੰਮ ਮੰਨਣਾ ਉਹ ਲੱਗ ਜਾਂਦਾ ਤਾਂ ਤੋਂ
ਕੋਈ ਦੱਸ
ਹੁਣ ਚੱਲਦਾ ਨਾ ਵਧੀਆ।
ਪਰਸੀਨ।
ਛੱਡ ਛੱਡ ਛੱਡ। ਉਹ ਕੰਨ ਫੜ, ਕੰਨ ਫੜ।
ਕੰਨ ਫੜਾਉਂਦੇ ਨਹੀਂ
ਕੰਨ ਨਾ ਦੱਸ
ਬਾਈ ਹੋਈ ਮੜੇ ਪਰ ਨੂੰ ਬੱਕਰੀ ਦਿਖਾਈ ਜਾਂਦੀ ਇੱਥੇ।
ਸੋਲਾਂ ਸੋਲਾਂ ਦੀ ਬੱਕਰੀ ਹੈ। ਹੋਰ ਫਿਰ ਹੋਰ ਕਿੱਥੇ ਕਹਿੰਦਾ ਤੂੰ?
ਦੱਸਿਆ ਤਾਂ ਹੈ।
ਬਹੁਤ ਕਹੇਗਾ।
ਆਪਾਂ ਕਿਹੜੇ ਲਕੋਈ ਹੋਈ ਹੈ?
ਚੱਲ ਕੋਈ ਨਹੀਂ ਫਿਰ।
ਹਾਏ, ਆਪਾਂ ਨੇ ਕਿਹੜੇ ਕੁਸਲ ਗੋਇਆ ਹੋਇਆ ਸਾਹਮਣੇ ਆ ਵੀਰੇ।
ਵਿੱਚ ਚੜ ਕੇ ਜਾਣ ਕੇ ਕੱਪੜਾ ਜਿਹਾ।
ਕੋਈ
ਹੂੰ।
ਰਾਹ ਪਾਲ ਮਾੜਾ ਜਿਹਾ।
ਉਹ ਆਪੇ ਟਿਕਾਣੇ ਆ ਜਾ।
ਦੁਕਾਨ ਤੂੰ ਆਇਆ ਆ ਫੜ, ਪੰਜ ਸੌ ਤੂੰ ਪਾ ਲੈ, ਸਾਢੇ ਸੋਲਾਂ ਬੱਕਰੀ ਦੇ ਹੈਂ।
ਪੰਜ ਸੌ ਘੱਟ ਦੇ ਦੇ।
ਆ ਫੜ, ਪੈਸਾ ਫੜ ਲਾ।
ਦੱਸ ਦਾ
ਮੈਂ ਕੋਈ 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 ਨਾ ਕੋਈ ਬਾਈ
ਬਾਈ ਨੂੰ ਪਰੇ ਨੂੰ ਮੂੰਹ ਕਰਾਈ।
ਹੈ ਨਾ ਬਾਈ।
ਬਾਈ ਨਾਲ ਹੋਈ।
ਜੇ ਥੋੜੇ ਚੱਕ ਮਾਂ ਪੈਸੇ ਲੈ ਲੈ। ਨਹੀਂ ਕੋਈ ਜਿਹਨੂੰ ਮਰਜ਼ੀ ਵੇਚੋ,
ਕੋਈ ਗੱਲ ਨੀ।
ਚੰਡਾਂ ਵਾਲੀ
ਜੇ ਵੱਧ ਵੇਚਣਾ ਵੱਧ ਵੇਚੋ। ਹੈਂ? ਕਿੰਨੇ ਦਾ?
ਪੰਜ ਸੌ ਪਾ ਦੇ, ਪੰਜ ਸੌ ਪਾ ਦੇ ਯਾਰ, ਨਿਬੇੜ ਪਰੀ ਯਾਰ।
ਹਨੂਮਾਨ।
ਸਾਢੇ ਸਤਾਰਾਂ ਦੀ।
ਠੀਕ ਆ ਬਾਈ, ਠੀਕ ਆ।
ਸਾਢੇ ਅਠਾਰਾਂ, ਸਾਢੇ ਅਠਾਰਾਂ ਯਾਰ, ਸਾਢੇ ਅਠਾਰਾਂ, ਸਾਢੇ ਅਠਾਰਾਂ ਕਰ।
ਨਾ, ਸਾਢੇ ਅਠਾਰਾਂ।
ਫੜ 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 ਲਾ।
ਉਹ ਦੇ ਰਾ ਬਈ, ਉਹ ਦੇ ਦੇ, ਉਹ ਦੇ ਦੇ ਚਾਚੇ, ਉੱਨੀ
ਸਰ ਸਹੀ ਹੈ ਦੇ ਪੈਸੇ।
ਉੱਨੀ ਹਜ਼ਾਰ ਦੀ ਦੇਤੀ ਬੱਕਰੀ ਕਰਾ ਲਓ, ਖਾਲੀ ਕਰਾ ਲਓ।
ਉਹ ਦੇ ਦੇ ਬੱਕਰੀ। ਉੱਨੀ ਹਜ਼ਾਰ ਦੀ। ਚੱਲ ਕੋਈ ਗੱਲ ਨਹੀਂ, ਬੰਦ ਬੰਦ ਬੰਦ।
ਕੋਈ ਨਹੀਂ, ਕੋਈ ਨੀ।
ਦਿਖਾਈ ਵਾਲੀ ਇਧਰ ਨੂੰ ਕਰੀ।
ਅੱਜ ਰਾਜ ਦਿਖਾ ਦੇ।
ਉਧਰ ਨੂੰ ਕਰਦੇ ਫੜਾ।
ਉਹ ਵੀ ਦੇ ਦੇ ਉਹਨੂੰ ਬੱਕਰੀਆਂ।
ਆ ਮੜੇ ਹੋਈ ਪਰਲੇ ਪਾਸੇ।
ਵੇਚਣੇ ਹੱਕ ਜਾਓ ਵੇਚ ਕੇ।
ਨਾਈਸ ਰਵਿੰਦਰ ਸਿੰਘ ਪੱਲੀ।
ਵਿਸਾਖੀ ਅੱਜ
ਓਕੇ ਜੀ, ਬੰਦ।
ਮੇਲਾ ਦੇਖੋ ਵਿਸਾਖੀ ਦਾ।
ਆ, ਉਹ ਵੀ ਵੇਚ ਲਾ। ਸਾਡੇ ਬੱਕਰੀ ਦਾ ਮੰਨਣਾ ਨਾ, ਉਹ ਵੇਚ ਲੈ ਪੈਸੇ ਜਾਂ ਉਹ ਵੀ ਵਗ ਜਾ।
ਮੈਂ ਇੱਕ ਬੱਕਰੀ ਆ ਲੈਣੀ ਬਾਈ ਨੇ, ਇਹਨਾਂ ਲੈ ਲਈਏ, ਦੋ ਬੱਕਰੀਆਂ ਲੈ ਲਈਆਂ।
ਹੂੰ।
ਚਾਚੇ ਤਾਂ ਗੱਲ ਲੈਣੇ ਮੁੰਡੇ ਨੂੰ, ਇੱਧਰ ਆ ਜਾ।
ਉਹ ਫਿਰ ਕਿਹਾ ਉਹ ਖੜ ਜਾਓ।
ਇੱਕ ਜਣਾ ਸਾਡੇ ਕੋਲ ਯਾਰ, ਇੱਕ ਵੇਲੇ ਸਾਡੇ ਕੋਲ ਆ ਜਾਓ ਯਾਰ।
ਹਾਂ ਸਰਕਾਰ ਕਿਉਂ ਤਾਂ ਖੜਾ ਇੱਥੇ ਹੀ ਰਹਿਣਾ ਸਾਰਾ ਦਿਨ? ਆ ਬਰਸੀਨ ਜੀ ਛੇੜ ਦੇ ਥੱਲੇ।
ਨਹੀਂ,
ਬਰਸੀਨ ਛੇੜ ਦੇ।
ਭਾਜੀ ਮੇਰਾ ਨਾਮ ਪਾ ਦੀ ਇੱਥੇ ਬਾਅਦ।
ਚੰਗਾ, ਕੀ ਨਾਮ ਹੈ ਤੇਰਾ? ਮੰਗਾ।
ਮੰਗਾ ਬੱਕਰੀਆਂ
ਮੰਗਾ ਬੱਕਰੀਆਂ ਵਾਲਾ।
ਪਿੰਡ ਚਰਾਨ ਜਾਲ ਦੇ ਕੋਲ, ਪਿੰਡ ਚਰਾਨ ਜਾਲ ਦੇ ਕੇ ਕੋਲ।
ਪਿੰਡ ਜਾਲ ਦੇ ਕੋਲ ਆ ਚਰਾਨ।
ਤੇਰੀ ਫੋਟੋ ਵੀ ਲਾਉਂ ਮੈਂ ਤਾਂ ਲੈ ਆਉਂਦਾ ਅੱਛਲੀ ਐਨ ਮੂੰਹ ਕਰ ਲਈ, ਪੈਸੇ ਗਿਣਨ ਲੱਗੇ ਐਨ ਮੂੰਹ ਕਰ ਲਈ।
ਇੱਕ
ਸਾਹਮਣੇ
ਦੋ ਤਿੰਨ ਚਾਰ ਪੰਜ
ਸੋਲਾਂ ਹਜ਼ਾਰ ਦੀਆਂ ਦੇ ਦੇ,
ਨੌ ਚਾਰ
ਸਤਾਰਾਂ ਦੀਆਂ ਦੇ।
ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ।
ਆਹ ਨੂੰ ਯਾਰ ਐਵੇਂ ਕਰੀ ਜਾਂਦਾ।
ਮੈਂ ਬਾਹਰ
ਲਿਖਾਈ ਕਰਾਊਗਾ
ਗਾਣਾ ਤੇ ਖਰੇ ਤੂੰ ਵੀ ਕਰ ਲਾ ਹੁਣ ਆਪਦੇ। ਇੱਕ ਮਿੰਟ ਜੀ। ਮੈਂ ਤਾਂ ਤੇਰੇ ਲਵੇ ਖੜੇ ਆ, ਕੋਈ ਚੱਕਰ ਨਹੀਂ।
ਸੰਦੀਪ ਕੁਮਾਰ। ਠੀਕ ਹੈ, ਚੱਕ ਲੈ, ਪਰਚੀ ਕਰਾ ਦਿਓ,
ਕਿਹਾ ਸੌ ਰੁਪਏ ਛੱਡ ਦੇ, ਜੇ ਪਰਚੀ ਕਰਾ ਦੋ।
ਪਰਚੀ ਕਰਾ ਦਿਓ, ਉੱਥੇ ਹੀ ਗੱਲ ਆ ਜਾਂਦੀ।
ਲਿਖਾਈ ਕਰਾ ਦਿਓ, ਕੋਈ ਚੱਕਰ ਨਹੀਂ।
ਹਾਂ
ਹਾਂ, ਚਲਾ ਵਾ ਆ ਸੁਸਤ ਜਿਹਾ ਸੌਦਾ ਕਰਤਾ,
ਕਿਵੇਂ
ਹੋਰ ਚਾਚਾ ਖੜਕਾ ਲੜਕਾ ਕਰ ਮਾੜਾ
ਥਾਪੀ ਨਹੀਂ ਮਾਰੀ।
ਕਾਪੀ ਦਾ
ਮੋਟਾ ਯਾਰ।
ਹੋਰ ਯਾਰ ਭੁੱਲ ਹੀ
ਉਹ ਮੁਰਗਾ ਲੱਗੀ
ਹੁਣ ਮਾਰਦੇ ਆ ਇੱਥੇ।
ਗਿਆ ਤੂੰ ਸਾਰਾ ਕੁਝ। ਦੱਸ ਦੀ ਕਿੰਨੇ ਚ ਸੌਦਾ?
ਉੱਨੀ ਹਜ਼ਾਰ ਦਾ।
ਉੱਨੀ ਹਜ਼ਾਰ ਚ ਖਰੀਦੀ ਸ਼ੇਰੀ ਬੱਕਰੀ ਬਾਈ ਇਹਨਾਂ ਮੰਗੇ ਵਰਗਿਆਂ ਨੇ।
ਉਹਨਾਂ ਲਿਆ ਵੀਡੀਓ ਸਾਹਮਣੇ।
ਬੋੜੇ
ਉਹਦੇ
ਬੋੜੇ ਉੱਨੀ ਹਜ਼ਾਰ ਚ ਖਰੀਦੀ ਸ਼ੇਰੀ ਬੱਕਰੀ ਮੰਗੇ ਵਰਗਿਆਂ ਨੇ।
ਹਾਂ,
ਇਹਨਾਂ ਦੀ ਭਾਸ਼ਾ ਯਾਰ ਘੈਂਟ ਆ ਨਾ।
ਬਾਈ ਘੈਂਟ ਭਾਸ਼ਾ।
ਮੰਗੇ ਵਰਗਿਆਂ ਨੇ।
ਚਲੋ ਜੀ,
ਚਲੋ ਇਹਨੂੰ ਕਾਊਂਟਰ ਤੇ, ਤੁਹਾਡਾ ਕਾਊਂਟਰ ਹੈ ਹਜੇ।
ਤੂੰ ਬੰਦੇ ਨਾਲ ਉਹ ਬੱਕਰੀ ਦੇ
ਇੱਕ ਜਣਾ ਪਰਚੀ ਕਰਾਓ।
ਬੱਕਰੀ ਛੱਡ ਜਾ, ਪਰਚੀ ਊਂ ਕਰਾਇਆ ਜਾ ਕੇ।
ਉਹ ਗਿਆ ਮੰਗਣਾ।
ਇੱਥੇ ਬੰਨ ਦੇ ਹਜੇ ਨਹੀਂ ਦੀ, ਇੱਥੇ ਬੰਨ ਦੇ ਇਹਦੇ ਨਾਲ ਸੰਗਲ ਨਾਲ।